ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਇੱਕ ਵਾਰ ਫਿਰ ਤੋਂ ਬੇਨਤੀ ਕਰਨ ਲਈ ਤੁਹਾਡੇ ਅੱਗੇ ਉਪਸਥਿਤ ਹੋਏ ਆ। ਮੇਰੇ ਨਾਲ ਵੀਰ ਵਿਜੇ ਕੁਮਾਰ ਨੇ, ਮੁਬਾਰਕਪੁਰ ਤੋਂ ਆਏ ਆ ਔਰ ਇਹਨਾਂ ਦੇ ਪਿਤਾ ਜੀ ਜਿਨ੍ਹਾਂ ਦਾ ਨਾਮ ਚਮਨ ਲਾਲ ਹੈ, ਉਹ ਕੱਲ ਤੋਂ ਹੀ ਲਾਪਤਾ ਨੇ। ਘਰੋਂ ਗਏ ਸੀਗੇ ਕਿਸ ਨੂੰ ਮਿਲਣ, ਉਸ ਤੋਂ ਬਾਅਦ ਘਰ ਨਹੀਂ ਪਰਤੇ ਤੇ ਇਹ ਦੋਨੇ ਵੀਰ ਉਹਨਾਂ ਦੇ ਪੁੱਤਰ ਨੇ ਔਰ ਉਹਨਾਂ ਨੂੰ ਲੱਭ ਲੱਭ ਕੇ ਪਰੇਸ਼ਾਨ ਹੋ ਚੁੱਕੇ ਨੇ। ਕਹਿੰਦੇ ਡਰ ਲੱਗਦਾ ਹੈ ਕਿ ਠੰਡ ਬਹੁਤ ਜ਼ਿਆਦਾ ਹੈ, ਕਿਤੇ ਕੋਈ ਭਾਣਾ ਨਾ ਵਾਪਰ ਜੇ। ਡਰ ਇਹ ਵੀ ਲੱਗਦਾ ਕਿ ਕੱਲ ਦਾ ਬਜ਼ੁਰਗ ਉਹਨਾਂ ਨੇ ਕੁਝ ਖਾਧਾ ਕਿ ਨਹੀਂ ਖਾਧਾ। ਔਰ ਤੁਸੀਂ ਇਹਨਾਂ ਦੇ ਮਨ ਦੀ ਸਥਿਤੀ ਸਮਝ ਸਕਦੇ ਆ ਕਿ ਜਿਹਨਾਂ ਦਾ ਪਿਤਾ ਇਸ ਤਰੀਕੇ ਲਾਪਤਾ ਹੋ ਜਾਵੇ, ਗਵਾਚ ਜਾਵੇ, ਉਹਨਾਂ ਦੇ ਦਿਲ ਤੇ ਕੀ ਬੀਤਦੀ ਹੋਵੇਗੀ, ਕਿਉਂਕਿ ਪਿਤਾ ਬਾਝੋਂ ਜਿਹੜਾ ਇਹ ਜਹਾਨ ਹੈ ਉਹ ਸੱਖਣਾ ਹੋ ਜਾਂਦਾ। ਤਾਂ ਇਹਨਾਂ ਦੀ ਤਕਲੀਫ ਆਪਾਂ ਸਮਝੀਏ, ਆਪਾਂ ਇਹਨਾਂ ਦੀ ਮਦਦ ਕਰਨੀ ਹੈ। ਸਕਰੀਨ ਤੇ ਤਸਵੀਰਾਂ ਨਾਲ ਦੀ ਨਾਲ ਚਮਨ ਲਾਲ ਉਹਨਾਂ ਦੀਆਂ ਚੱਲ ਰਹੀਆਂ। ਪਿੰਡ ਮੁਬਾਰਕਪੁਰ ਹੈ, ਉਮਰ 70 ਦੇ ਕਰੀਬ ਦੱਸੀ ਜਾ ਰਹੀ ਹੈ। ਇਹਨਾਂ ਤੋਂ ਮੈਂ ਪੁੱਛ ਵੀ ਲਿਆ ਕਿ ਭਾਈ ਕੋਈ ਰੰਜਿਸ਼ ਹੈ ਕਿ ਨਹੀਂ, ਕਹਿੰਦੇ ਕਿਸੇ ਨਾਲ ਕੋਈ ਰੰਜਿਸ਼ ਨਹੀਂ। ਇਹਨਾਂ ਦੇ ਪਿਤਾ ਜੀ ਪਹਿਲਾਂ ਆਂਡਿਆਂ ਦੀ ਰੇਹੜੀ ਲਾਉਂਦੇ ਸੀ, ਹੁਣ ਤਾਂ ਕਹਿੰਦੇ ਘਰੇ ਹੀ ਰਹਿੰਦੇ ਸੀਗੇ। ਤਾਂ ਕਿਸ ਨੂੰ ਮਿਲਣ ਗਏ ਸੀਗੇ, ਉਸ ਤੋਂ ਬਾਅਦ ਪਰਤੇ ਨਹੀਂ। ਪੂਰੀ ਜਾਣਕਾਰੀ ਆਪਾਂ ਇਹਨਾਂ ਤੋਂ ਲੈ ਲੈਂਦੇ ਹਾਂ। ਵਿਜੇ ਭਾਈ, ਗੱਲ ਹੋਈ ਕੀ, ਮਤਲਬ ਗਏ ਕਿੱਥੇ ਸੀਗੇ ਤੇ ਕਹਿ ਕੇ ਕੀ ਗਏ ਸੀਗੇ ਔਰ ਮੁੜੇ ਕਦੋਂ ਤੋਂ ਨਹੀਂ ਮੁੜੇ?
ਸਾਡੇ ਮਾਤਾ ਨੇ ਭੇਜਿਆ ਸੀਗਾ ਉਹਨਾਂ ਨੂੰ ਪੈਸੇ ਦੇਣ ਲਈ। ਨਰੇਗਾ 'ਚ ਮੁੰਡਾ ਪੰਮਾ ਲੱਗਾ ਸੀਗਾ ਵੀ 500 ਰੁਪਈਆ ਉਹਨਾਂ ਨੂੰ ਦੇ ਆਓ, ਅਤੇ ਉਹ ਦੇਣ ਗਏ, ਮੁੜ ਕੇ ਨਹੀਂ ਆਏ।
ਹੂੰ ਹੂੰ
ਅਸੀਂ ਉਹਨਾਂ 5 ਵਜੇ ਦੇ ਗਏ ਜੀ ਘਰੋਂ।
ਕਿੰਨੇ ਵਜੇ ਦੀ ਘਟਨਾ ਹੈ? ਕੱਲ ਤੜਕੇ ਕਿ ਰਾਤੀ?
ਨਹੀਂ, ਸ਼ਾਮ ਨੂੰ ਜੀ, ਸ਼ਾਮ ਨੂੰ 5 ਵਜੇ ਗਏ ਆ ਅਤੇ ਮੁੜ ਕੇ ਘਰ ਨਹੀਂ ਆਏ।
ਸ਼ਾਮੀ।
ਅਸੀਂ ਫਿਰ ਬਾਅਦ 'ਚ ਘਰਦਿਆਂ ਨੇ ਦੱਸਿਆ ਵੀ ਇੱਦਾਂ ਇੱਦਾਂ ਕਰਕੇ ਗੱਲਬਾਤ, ਮੁੜ ਕੇ ਤੁਹਾਡੇ ਡੈਡੀ ਨਹੀਂ ਆਏ। ਅਤੇ ਪੁਲਿਸ ਕੰਪਲੇਂਟ ਅੱਜ ਸੁਬਾਹ ਕਰਾਈ ਆ।
ਤੁਸੀਂ ਪੁਲਿਸ ਕੰਪਲੇਂਟ ਕਦੋਂ ਕਰਾਈ? ਰਿਸ਼ਤੇਦਾਰਾਂ ਸਾਰਿਆਂ ਦੇ ਪਤਾ ਕਰ ਲਿਆ?
ਸਾਰੇ ਰਿਸ਼ਤੇਦਾਰਾਂ ਨੂੰ ਹੀ ਫੋਨ ਕਰ ਲਏ ਸਾਰੇ, ਕੋਈ ਨਹੀਂ ਦੱਸਦਾ।
ਉਹਨਾਂ ਦੇ ਜਿੰਨੇ ਯਾਰ ਦੋਸਤ ਹੈ?
ਨਹੀਂ, ਯਾਰ ਦੋਸਤ ਦੋ ਪਿੰਡ ਦੇ ਹੀ ਸੀ, ਉਹਨਾਂ ਨੂੰ ਪੁੱਛ ਲਿਆ, ਉਹ ਕਹਿੰਦੇ ਸਾਡੇ ਕੋਲ ਤਾਂ ਹੋ ਕੇ ਨਹੀਂ ਗਿਆ ਅੱਜ।
ਕਈ ਵੇਲੇ ਕੋਈ ਯਾਰ ਦੋਸਤ ਨਾਲ ਦਾ ਕਹਿੰਦਾ ਕਿ ਆਪਾਂ ਕਿਤੇ ਮੱਥਾ ਟੇਕ ਆਈਏ, ਤਾਂ ਨਹੀਂ ਕੋਈ ਗੱਲ ਹੈਗੀ?
ਨਹੀਂ ਨਹੀਂ, ਇੱਦਾਂ ਨਹੀਂ ਕੋਈ, ਉਹ ਜਾਂਦਾ ਨਹੀਂ ਸੀ ਕਿਤੇ ਵੀ ਜਗ੍ਹਾ 'ਤੇ।
ਕੱਪੜੇ ਕੀ ਪਾਏ ਸੀ?
ਕੱਪੜੇ ਉਹਨੇ ਨੀਲੀ ਟੀ ਸ਼ਰਟ ਪਾ ਦੂਆ ਪਾਇਆ, ਕੋਟ ਪਾਇਆ, ਉੱਪਰ ਸਿਰ ਪਜਾਮਾ ਪਾਇਆ ਜੀ।
ਅੱਛਾ, ਪਜਾਮਾ ਵਗੈਰਾ ਪਾਇਆ, ਟੋਪੀ ਵਗੈਰਾ?
ਨਹੀਂ, ਟੋਪੀ ਨਹੀਂ ਲਈ ਹੈਗੀ ਉਹਨੇ।
ਤੇ ਜਿਹਦੇ ਘਰ ਗਏ ਸੀ ਉਹਦਾ ਘਰ ਕਿੰਨੀ ਕੁ ਦੂਰ ਹੈ?
ਉਹਦਾ ਗੁਰਦੁਆਰੇ ਕੋਲ ਹੈ ਜੀ ਘਰ
ਇਹ ਤੁਹਾਡੇ ਘਰ ਤੋਂ ਕਿੰਨੀ ਦੂਰ ਹੈ?
ਸਾਡੇ ਤੋਂ ਹੈਗਾ, ਪਿੰਡ ਤੋਂ ਬਾਹਰ ਆ, ਅਸੀਂ ਬਾਹਰਲੇ ਪਾਸੇ ਭੀਣ ਵਾਲੇ ਦੇ ਪਾਸੇ ਆ, ਦੋ ਤਿੰਨ ਗਲੀਆਂ ਛੱਡ ਕੇ।
ਕੋਈ ਸੀਸੀਟੀਵੀ ਚੈੱਕ ਕੀ?
ਉਹਨੂੰ ਅਸੀਂ ਪੁੱਛਿਆ ਜੀ, ਉਹ ਕਹਿੰਦੇ ਸਾਡੇ ਕੋਲ ਪੈਸੇ ਦੇ ਗਿਆ ਅਤੇ ਮੁੜ ਕੇ ਸਾਨੂੰ ਪਤਾ ਨਹੀਂ ਹੈ ਜੀ।
ਕਈ ਵੇਲੇ ਬਜ਼ੁਰਗਾਂ ਦਾ ਕੋਈ ਟਿਕਾਣਾ ਹੁੰਦਾ, ਕਿਸੇ ਦੁਕਾਨ ਤੇ ਬਹਿ ਜਾਂਦੇ ਆ, ਕਿਸੇ ਹੱਟੀ ਤੇ ਬਹਿ ਜਾਂਦੇ ਆ, ਤਾਂ ਪੁੱਛਿਆ ਕਿਸੇ ਤੋਂ?
ਅਸੀਂ ਸਾਰੇ ਪਿੰਡਾਂ 'ਚ ਘੁੰਮੇ ਜੀ, ਭੀਣ, ਜੱਬੋਵਾਲ, ਮੋਹਾਲੋ, ਚੌੜਾ, ਇੱਧਰ ਪੱਲੀਆਂ, ਸਾਰੇ ਘੁੰਮ ਕੇ ਆਏ, ਪਿੰਡਾਂ 'ਚ ਪੁੱਛ ਕੇ ਆਏ ਆ, ਸਾਰਿਆਂ ਨੂੰ ਫੋਟੋ ਦਿਖਾ ਲਈ ਆਪਣੇ ਫਾਦਰ ਦੀ ਵੀ ਦੇਖਿਆ ਤਾਂ ਕਿਤੇ ਦੱਸੋ।
ਤੇ ਚਮਨ ਲਾਲ ਜੀ ਕੋਲ ਪੈਸੇ ਕਿੰਨੇ ਸੀ ਕੋਲ?
ਸਾਰੇ ਪੈਸੇ ਉਹਦੇ ਕੋਲ 550 ਰੁਪਈਆ ਸੀ, 50 ਰੁਪਏ ਰਹਿ ਗਏ ਕੋਲ, 500 ਉਹਨੂੰ ਦੇਣਾ ਸੀਗਾ।
ਉਹ ਦੇਤਾ ਕਿ ਨਹੀਂ?
ਹਾਂ, ਉਹ ਦੇ ਦਿੱਤਾ ਜੀ ਉਹਨੇ 500 ਰੁਪਈਆ।
ਤੇ ਕੋਈ ਮੋਬਾਈਲ?
ਮੋਬਾਇਲ ਕੋਈ ਨਹੀਂ ਸੀ ਉਹਦੇ ਕੋਲ, ਮੋਬਾਇਲ ਘਰਦਿਆਂ ਕੋਲ ਸੀ ਬਟਨ ਵਾਲਾ ਸੀ।
ਤੁਹਾਨੂੰ ਲੱਗਦਾ ਕੋਈ ਰੰਜਿਸ਼ ਹੈ, ਕੋਈ ਲਾਗ ਡਾਟ, ਕੋਈ ਕਿਸੇ ਤੇ ਸ਼ੱਕ ਹੈ, ਦੱਸ ਸਕਦੇ ਆ?
ਨਹੀਂ, ਸਾਡੇ ਨੂੰ ਕੋਈ ਲਾਗ ਡਾਟ ਨਹੀਂ, ਕਿਸੇ ਨਾਲ ਕੋਈ ਸ਼ੱਕ ਨਹੀਂ ਹੈ। ਬੜਾ ਸੋਹਣਾ ਠੀਕ ਠਾਕ ਹੈ, ਸਾਡੇ ਨਾਲ ਹੱਸਦਾ ਖੇਡਦਾ ਜਾਂਦਾ, ਗੱਲਾਂ ਬਾਤਾਂ ਕਰਦਾ।
ਘਰ 'ਚ ਸਭ ਕੁਝ ਠੀਕ ਠਾਕ?
ਘਰ 'ਚ ਵੀ ਸਭ ਠੀਕ ਠਾਕ, ਕੋਈ ਗੱਲਬਾਤ ਨਹੀਂ ਇੱਦਾਂ ਦੀ ਹੈਗੀ, ਕੋਈ ਲੜਾਈ ਝਗੜਾ ਨਹੀਂ ਹੈ, ਕੁਛ ਨਹੀਂ ਹੈ।
ਚਲੋ ਇੱਕ ਵਾਰ ਫਿਰ ਤੋਂ ਅਸੀਂ ਬੇਨਤੀ ਕਰ ਦਿੰਦੇ ਹਾਂ, ਸਕਰੀਨ ਤੇ ਚਮਨ ਲਾਲ ਹੋਣਾ ਦੀ ਤਸਵੀਰ ਜਿਹੜੀ ਆ ਰਹੀ ਹੈ, ਤੁਸੀਂ ਉਹਨਾਂ ਦੀ ਤਸਵੀਰ ਦੇਖ ਪਾ ਰਹੇ ਹੋ, ਸਕਰੀਨ ਤੇ ਚੱਲ ਰਹੀ ਹੈ। ਇਹ ਦੋਨੇ ਉਹਨਾਂ ਦੇ ਬੇਟੇ ਆ, ਅਪੀਲ ਕਰਨ ਆਏ ਆ, ਤੁਹਾਡੇ ਅੱਗੇ ਬੇਨਤੀ ਕਰਨ ਆਏ ਆ ਕਿ ਜੇ ਕਿਧਰੇ ਤੁਹਾਨੂੰ ਚਮਨ ਲਾਲ ਹੋਣੀ ਨਜ਼ਰ ਆਉਂਦੇ ਆ,
ਅਸੀਂ ਇਨਾਮ ਦੇਵਾਂਗੇ, ਇਨਾਮ ਵਜੋਂ ਕੁਛ ਨਾ ਕੁਛ ਦੇਵਾਂਗੇ ਅਗਲੇ ਨੂੰ, ਜੇ ਸਾਨੂੰ ਮਿਲੇ ਨਾ ਕਿਤੇ ਕੁੱਟ ਕਰਾਵੇ ਅਸੀਂ।
ਚਲੋ ਆਪਣਾ ਫੋਨ ਨੰਬਰ ਦੱਸ ਦਿਓ,
ਹਾਂ, ਫੋਨ ਨੰਬਰ 81 81968 19485, 81968 19485,
ਦੁਬਾਰਾ ਬੋਲ ਦਿਓ। 81968।
19485।
ਤਾਂ ਤੁਸੀਂ ਇਹਨਾਂ ਦਾ ਫੋਨ ਨੰਬਰ ਸੁਣ ਲਿਆ, ਤੁਹਾਨੂੰ ਕਿਤੇ ਵੀ ਉਹ ਨਜ਼ਰ ਆਉਂਦੇ ਆ ਇਹਨਾਂ ਨਾਲ ਸੰਪਰਕ ਕਰ ਲਓ। ਵਿਚਾਰੇ ਬਹੁਤ ਪਰੇਸ਼ਾਨ ਨੇ, ਕਹਿੰਦੇ ਕਿ ਗੱਡੀ ਨੂੰ ਤੋੜ ਕੇ ਹੀ ਲੈ ਕੇ ਆਏ ਆ, ਸਮਝ ਲਓ ਕਿ ਆਲੇ ਦੁਆਲੇ ਸਾਰੇ ਖੇਤਾਂ 'ਚ ਦੇਖਦੇ ਆਏ ਆ,
ਝਾੜੀਆਂ ਝੂੜੀਆਂ ਸਾਰੇ ਦੇਖ ਜਾਂਦੇ ਅਸੀਂ, ਦੁਕਾਨਾਂ ਦੇ ਪਿੱਛੇ ਵੀ ਕਾਨੇ ਲੱਗੇ ਉਹਨਾਂ ਦੇ ਵਿੱਚ ਵੀ ਦੇਖੇ ਆ, ਆਲੇ ਦੁਆਲੇ ਅਸੀਂ ਕਿ ਕਿਤੇ ਡਿੱਗਿਆ ਮਿਲ ਜਾਵੇ ਸਾਨੂੰ, ਪਰ ਨਹੀਂ ਮਿਲਿਆ।
ਕੋਈ ਕੋਨਾ ਛੱਡਿਆ ਨਹੀਂ।
ਰਾਤ ਨੂੰ 1 ਵਜੇ ਤੱਕ ਅਸੀਂ ਲੱਭਦੇ ਰਹੇ, ਸਾਰਾ ਟੱਬਰ ਅਸੀਂ ਸਾਰੇ ਲੱਭਦੇ ਰਹੇ। ਸਵੇਰੇ 4 ਵਜੇ ਉੱਠ ਕੇ ਫੇਰ ਲੱਭਣ ਚੱਲ ਗਏ, ਸਾਨੂੰ ਕਿਤੇ ਨਹੀਂ ਮਿਲਿਆ, ਨਹੀਂ ਕਿਤੇ ਨਹੀਂ ਮਿਲਿਆ ਜੀ।
ਨੀਂਦ ਤਾਂ ਆਉਂਦੀ ਨਹੀਂ ਏਦਾਂ, ਭੁੱਖ ਤੇ ਆ ਵੀ ਨਹੀਂ ਲੱਗਦੀ।
ਨਹੀਂ ਨਹੀਂ, ਭੁੱਖ ਤੇ ਆ ਕੇ ਲੱਗਣੀ, ਜੇ ਸਾਡਾ ਪਿਤਾ ਹੀ ਹੈ ਨਹੀਂ ਸਾਡੇ ਕੋਲ ਤਾਂ ਭੁੱਖ ਤੇ ਆ ਕਿੱਦਾਂ ਲੱਗ ਜਾਊ।
ਭਾਵੁਕ ਹੋ ਰਹੇ ਨੇ, ਤੁਸੀਂ ਉਹਨਾਂ ਦੀ ਆਵਾਜ਼,
ਠੀਕ ਨਹੀਂ, ਉਹ ਵੀ ਭੁੱਖਣ ਭਾਣਾ ਕਿਤੇ ਪਤਾ ਨਹੀਂ ਕਿੱਥੇ ਬੈਠਾ ਹੋਣਾ, ਕਿਆ ਕਰਦਾ ਹੋਣਾ, ਸਾਨੂੰ ਹੁਣ ਕਿਆ ਪਤਾ ਕਿੱਦਾਂ ਹੀ ਅੱਖਾਂ ਸਾਹਮਣੇ ਆਊਗਾ ਤਾਂ ਫਿਰ ਸਾਨੂੰ ਪਤਾ ਲੱਗੂਗਾ, ਨਜ਼ਰ ਆਊਗਾ ਸਾਡੇ।
ਠੰਡ ਕਰਕੇ ਡਰ ਵੀ ਲੱਗਦਾ ਨਾ।
ਠੰਡ ਕਰਕੇ ਡਰ ਲੱਗਦਾ ਕਿਤੇ ਸਾਡੇ ਡਿੱਗ ਨਾ ਪਿਆ ਹੋਵੇ, ਕਿਤੇ ਨਾ ਉੱਠੇ, ਉੱਪਰੋਂ ਮੀਂਹ ਪੈਂਦਾ, ਬੁਰਾ ਹਾਲ ਸੀ।
ਕੱਲ੍ਹ ਰਾਤੀ ਤਾਂ ਮੀਂਹ ਵੀ ਪਿਆ।
ਹਾਂਜੀ,
ਚਲੋ ਤਕਲੀਫ ਤੁਹਾਡੀ ਮਾਤਾ ਫਿਰ ਹੁਣ ਕੀ ਕਹਿੰਦੀ, ਉਹ ਤਾਂ ਬਹੁਤ ਤਕਲੀਫ ਚ ਹੋਣੀ।
ਮਾਤਾ ਤਕਲੀਫ 'ਚ ਹੀ ਹੈ, ਸਾਰੇ ਤਕਲੀਫ 'ਚ, ਸਾਰੇ ਘਰ ਪੂਰਾ ਟੱਬਰ ਪਰੇਸ਼ਾਨ। ਇੱਕ ਮੇਰੇ ਘਰ ਵਾਲੀ ਦਾ ਆਪਰੇਸ਼ਨ ਹੋਇਆ, ਕੈਂਸਰ ਦੀ ਬਿਮਾਰੀ ਸੀ ਉਹਨੂੰ, ਅਤੇ ਉਹਨੂੰ ਛੱਡ ਕੇ ਵੀ ਅਸੀਂ ਨੱਠੇ ਭੱਜੇ ਫਿਰਦੇ ਹਾਂ। ਹੁਣ ਕਿਆ ਕਰੀਏ, ਲੱਭਣਾ ਤਾਂ ਪੈਣਾ ਪਈ ਆ ਸਾਡਾ।
ਚਲੋ ਜੇ ਬਾਈ ਚਾਂਸ ਉਹ ਵੀਡੀਓ ਦੇਖ ਰਹੇ ਆ ਤਾਂ ਕੀ ਕਹੋਗੇ? ਹੋ ਸਕਦਾ ਕਿਸੇ ਨਾਲ ਦੇ ਕੋਲ ਫੋਨ ਹੋਵੇ।
ਜੇ ਕਿਸੇ ਨੂੰ ਵੀ ਇਹ ਤਾਂ ਕਹਿੰਦੇ ਵੀਰ ਭਰਾ ਨੂੰ ਮਿਲੇ ਤਾਂ ਸਾਨੂੰ ਸੰਪਰਕ ਕਰਨ। ਸਾਨੂੰ ਨੀਲਾ ਕੋਟ ਪਾਇਆ ਉਹਨੇ, ਬੜਾ ਸਾਰਾ ਪਜਾਮਾ ਪਾਇਆ।
ਕੋਈ ਉਮੀਦ ਕਿਸ ਏਰੀਆ 'ਚ ਕੋਈ ਸੀਸੀਟੀਵੀ ਕਢਾਈ ਆ?
ਨਹੀਂ, CCTV ਨਹੀਂ ਕਢਾਈ ਜੀ।
ਚਲੋ ਦੇਖੋ, ਬੰਦੇ ਸ਼ਰੀਫ ਨੇ, ਭੋਲੇ ਬੰਦੇ ਨੇ, ਔਰ ਕਹਿੰਦੇ ਕਿ ਪਿਤਾ ਕੱਲ੍ਹ ਤੋਂ ਨਹੀਂ ਮਿਲ ਰਹੇ, ਬਹੁਤ ਪਰੇਸ਼ਾਨ ਨੇ। ਇਹਨਾਂ ਲਈ ਤਾਂ ਦੁਨੀਆ ਮਤਲਬ ਸੱਖਣੀ ਹੈ, ਇਹਨਾਂ ਲਈ ਤਾਂ ਦੁਨੀਆ ਬੀਆਬਾਨ ਹੈ, ਜਦ ਤੱਕ ਬਾਪੂ ਨਜ਼ਰ ਨਹੀਂ ਆਉਂਦਾ। ਤਾਂ ਇਹ ਪਰੇਸ਼ਾਨ ਨੇ, ਤਕਲੀਫ 'ਚ ਨੇ, ਦਿੱਕਤ ਬਹੁਤ ਜ਼ਿਆਦਾ। ਤੁਹਾਨੂੰ ਕਿਤੇ ਵੀ ਚਮਨ ਲਾਲ ਜੀ ਨਜ਼ਰ ਆਉਂਦੇ ਆ, ਸਕਰੀਨ ਤੇ ਉਹਨਾਂ ਦੀ ਤਸਵੀਰ ਚੱਲ ਰਹੀ ਹੈ, ਤੁਸੀਂ ਇਹਨਾਂ ਨਾਲ ਸੰਪਰਕ ਕਰ ਲੈਣਾ। ਵੀਰ ਇੱਕ ਵਾਰ ਨੰਬਰ ਫਿਰ ਬੋਲ ਦਿਓ।
81968 19485।
ਤੁਸੀਂ ਇਹਨਾਂ ਦਾ ਫੋਨ ਨੰਬਰ ਸੁਣ ਲਿਆ, ਕੈਪਸ਼ਨ 'ਚ ਵੀ ਪਾ ਦਾਂਗੇ। ਕਿਤੇ ਵੀ ਤੁਹਾਨੂੰ ਚਮਨ ਲਾਲ ਜੀ ਲੱਗਦਾ ਕਿ ਯਾਰ ਇਹਨਾਂ ਦੀ ਵੀਡੀਓ ਦੇਖੀ ਸੀਗੀ, ਇਹ ਉਹੀ ਲੱਗਦੇ ਨੇ, ਮਾੜਾ ਮੋਟਾ ਸ਼ੱਕ ਵੀ ਪੈਂਦਾ, ਨਾਲੇ ਸੰਪਰਕ ਕਰ ਲਈਓ, ਇਹ ਉਸੇ ਵੇਲੇ ਪਹੁੰਚ ਜਾਣਗੇ, ਕਿਉਂਕਿ ਅਸੀਂ ਇਹਨਾਂ ਦੀ ਤਕਲੀਫ ਸਮਝ ਪਾ ਰਹੇ ਹਾਂ, ਮਹਿਸੂਸ ਕਰ ਪਾ ਰਹੇ ਹਾਂ। ਸਿਰਫ ਇੱਕ ਅੱਖਾਂ 'ਚੋਂ ਹੰਝੂ ਨਹੀਂ ਡਿੱਗ ਰਹੇ, ਬਾਕੀ ਮਨ ਇਹਨਾਂ ਦੀ ਜਿਹੜੀ ਤਕਲੀਫ ਆ ਉਹ ਮਹਿਸੂਸ ਕੀਤੀ ਜਾ ਸਕਦੀ ਹੈ। ਠੀਕ,
ਘਰ ਵਾਲੀ ਕੈਂਸਰ ਦੇ ਆਪਰੇਸ਼ਨ ਹੋਇਆ ਜੀ, ਕੈਂਸਰ ਦਾ ਮੁੱਲਾਂਪੁਰ ਹੋਇਆ, ਉਹਦੇ ਕਰਕੇ ਅਸੀਂ ਨੱਠੇ, ਪਹਿਲਾਂ ਉਹਨਾਂ ਨੱਠੇ ਭੱਜੇ ਫਿਰਦੇ ਰਹੇ, ਹੁਣ ਉਹਨੂੰ ਵੀ ਲਿਜਾਣਾ ਚੱਕਣਾ ਥੱਲਣਾ ਔਖਾ ਹੋਇਆ ਬਾਥਰੂਮ ਵਿੱਚ ਵੀ। ਹੁਣ ਉਹਨਾਂ ਨੂੰ ਵੀ ਛੱਡ ਕੇ ਅਸੀਂ ਰਿਸ਼ਤੇਦਾਰਾਂ ਕੋਲ।
ਤੇ ਤੁਹਾਡੇ ਪਿੰਡ ਦੇ ਮੁੰਡੇ ਵੀ ਆਏ ਆ ਵਿਚਾਰੇ ਨਾਲ,
ਹਾਂਜੀ, ਪਿੰਡ ਦੇ ਮੁੰਡੇ ਆ ਸਾਡੇ ਨਾਲ ਦੇ ਰਿਸ਼ਤੇਦਾਰ ਇਹ ਸਾਡੇ ਇਹ ਆਏ।
ਇਹ ਵੀ ਮਦਦ ਲਈ ਤੁਰੇ ਫਿਰਦੇ ਨੇ ਵਿਚਾਰੇ।
ਹਾਂਜੀ, ਇਹ ਵੀ ਮਦਦ ਲਈ ਅੱਧੀ ਰਾਤ ਨੂੰ ਤੁਰੇ ਫਿਰਦੇ, ਸਵੇਰ ਦੇ ਨੱਠੇ ਭੱਜੇ ਫਿਰਦੇ ਇਹ ਵੀ ਨਾਲ ਸਾਡੇ।
ਚਲੋ ਉਮੀਦ ਕਰਦੇ ਹਾਂ ਕਿ ਜਲਦੀ ਕੋਈ ਨਾ ਕੋਈ ਸਾਨੂੰ ਹੈਲਪ ਮਿਲੇਗੀ, ਕੋਈ ਨਾ ਕੋਈ ਮਦਦ ਮਿਲੇਗੀ। ਔਰ ਜੇਕਰ ਤੁਸੀਂ ਉਹਨਾਂ ਨੂੰ ਕਿਤੇ ਵੀ ਦੇਖਦੇ ਹੋ, ਜ਼ਰੂਰ ਸੰਪਰਕ ਕਰਿਓ। ਔਰ ਇਹਨਾਂ ਦੇ ਜਿਹੜੇ ਬੇਚੈਨ ਦਿਲ ਹੈ, ਜਿਹੜੇ ਇਹਨਾਂ ਦਾ ਧੁਖਦਾ ਦਿਲ ਹੈ, ਉਹਨੂੰ ਸਕੂਨ ਉਦੋਂ ਹੀ ਮਿਲਣਾ ਜਦੋਂ ਇਹਨਾਂ ਦਾ ਬਾਪ ਘਰ ਵਾਪਸ ਆਵੇਗਾ। ਉਮੀਦ ਕਰਦੇ ਹਾਂ ਤੁਸੀਂ ਜਲਦੀ ਕਰੋਗੇ ਔਰ ਇਹਨਾਂ ਦੀ ਹੈਲਪ ਹੋਵੇਗੀ। ਬਹੁਤ ਬਹੁਤ ਸ਼ੁਕਰੀਆ।